ਇੱਕ ਪਾਸੇ ਟੈਰਿਫ ਵਾਰ, ਦੂਜੇ ਪਾਸੇ ਜਦੋਂ ਰੂਸ ਦੇ ਵੱਲ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ, ਚਾਈਨਾ ਦੇ ਨਾਲ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ, ਤਾਂ ਉਸ ਤੋਂ ਬਾਅਦ ਦੇ ਵਿੱਚ ਟਰੰਪ ਸਾਹਿਬ ਦੇ ਇਹੋ ਜਿਹੇ ਬਿਆਨ ਆਉਣੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਨੇ ਜਦੋਂ ਥੋੜ੍ਹੀਆਂ ਜਿਹੀਆਂ ਅੱਖਾਂ ਦਿਖਾਣੀਆਂ ਸ਼ੁਰੂ ਕੀਤੀਆਂ ਜਾਂ ਡੋਨਲਡ ਟਰੰਪ ਨੂੰ ਦੱਸਿਆ ਕਿ ਭਾਈ ਜਿਸ ਤਰ੍ਹਾਂ ਦੇ ਤੁਸੀਂ ਹੋ ਉਸੇ ਤਰ੍ਹਾਂ ਅਸੀਂ ਵੀ ਡੀਲ ਕਰਾਂਗੇ।
ਜੀ
ਡੋਨਲਡ ਟਰੰਪ ਹੋਣਾ ਦਾ ਬਿਆਨ ਬੜਾ ਸੋਹਣਾ ਆਇਆ ਆ। ਅਮਰੀਕਾ ਦੇ ਵਿੱਚ ਜਿਹੜੇ ਲੋਕ ਇਸ ਵੇਲੇ ਮਹਿੰਗਾਈ ਦੀ ਮਾਰ ਝੱਲ ਰਹੇ ਨੇ, ਉਹਨਾਂ ਨੂੰ ਵੀ ਇਹ ਲੱਗਦਾ ਆ ਕਿ ਡੋਨਲਡ ਟਰੰਪ ਸਾਹਿਬ ਕਿਤੇ ਸਾਡਾ ਨੁਕਸਾਨ ਤਾਂ ਨਹੀਂ ਕਰ ਰਹੇ। ਸਾਡੇ ਵਿਦੇਸ਼ ਮੰਤਰੀ ਜੈ ਸ਼ੰਕਰ ਜੀ, ਉਹਨਾਂ ਨੇ ਸਿੱਧਮ ਸਿੱਧੇ ਬਿਆਨ ਦਿੱਤੇ ਆ ਕਿ ਜੇ ਡੋਨਲਡ ਟਰੰਪ ਸਾਹਿਬ ਨੇ ਕੋਈ ਡੀਲ ਕਰਨੀ ਹੈ ਤਾਂ ਪਹਿਲਾਂ ਪੈਨਲਟੀਆਂ ਹਟਾਉਣ, ਫੇਰ ਸਾਡੀ ਟ੍ਰੇਡ ਡੀਲ ਹੋਊਗੀ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅਮਰੀਕਾ ਨੇ ਟੈਰਿਫ ਲਗਾਏ ਨੇ, ਭਾਰਤ ਦੇ ਉੱਤੇ ਵੀ 50% ਟੈਰਿਫ ਲਗਾਇਆ ਗਿਆ ਹੈ, ਜਿਹਦਾ ਸਿੱਧਾ ਅਸਰ ਭਾਰਤ ਦੇ ਉੱਤੇ ਪੈਂਦਾ ਨਜ਼ਰ ਆ ਰਿਹਾ ਹੈ। ਤੇ ਇਸੇ ਦੌਰਾਨ ਭਾਰਤ ਦੀਆਂ ਜਿਹੜੀਆਂ ਨਜ਼ਦੀਕੀਆਂ ਨੇ ਉਹ ਦੂਜੇ ਮੁਲਕਾਂ ਦੇ ਨਾਲ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਚਾਹੇ ਚਾਈਨਾ ਹੋ ਗਿਆ, ਰੂਸ ਹੋ ਗਿਆ। ਤਾਂ ਇਸੇ ਦੇ ਚੱਲਦਿਆਂ ਟਰੰਪ ਜੋ ਅਮਰੀਕਾ ਦੇ ਰਾਸ਼ਟਰਪਤੀ ਨੇ, ਉਹਨਾਂ ਦੇ ਸੁਰ ਥੋੜ੍ਹੇ ਜਿਹੇ ਨਰਮ ਪੈਂਦੇ ਨਜ਼ਰ ਆ ਰਹੇ ਨੇ। ਉਹ ਕਹਿੰਦੇ ਨੇ ਕਿ ਭਾਰਤ ਤੇ ਅਮਰੀਕਾ ਵਿਚਾਲੇ ਖਾਸ ਸਬੰਧ ਨੇ, ਫਿਕਰ ਦੀ ਕੋਈ ਗੱਲ ਨਹੀਂ, ਯਾਨੀ ਕਿ ਸਾਡਾ ਜਿਹੜਾ ਰਵੱਈਆ ਹੈ, ਦੋਸਤੀ, ਉਹ ਇਸੇ ਤਰ੍ਹਾਂ ਬਰਕਰਾਰ ਰਹੇਗੀ। ਇਹਦੇ ਤੋਂ ਇਹ ਸੰਕੇਤ ਮਿਲਦੇ ਨੇ। ਰਵਿੰਦਰ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਪੂਰੀ ਗੱਲਬਾਤ ਨੂੰ? ਕਾਰਨ ਇਹ ਹੈ ਕਿ ਇੱਕ ਪਾਸੇ ਟੈਰਿਫ ਵਾਰ, ਦੂਜੇ ਪਾਸੇ ਜਦੋਂ ਰੂਸ ਦੇ ਵੱਲ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ, ਚਾਈਨਾ ਦੇ ਨਾਲ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ, ਤਾਂ ਉਸ ਤੋਂ ਬਾਅਦ ਦੇ ਵਿੱਚ ਟਰੰਪ ਸਾਹਿਬ ਦੇ ਇਹੋ ਜਿਹੇ ਬਿਆਨ ਆਉਣੇ, ਇਹ ਕੀ ਸਾਰਾ ਘਟਨਾਕ੍ਰਮ ਹੈ, ਕਿਸ ਤਰ੍ਹਾਂ ਦੇਖਦੇ ਹੋ ਤੇ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਅਸਰ ਪਵੇਗਾ?
ਤੀਜੇ ਪਾਸੇ ਅਮਰੀਕਾ ਇੰਡੀਆ ਦੇ ਸੰਬੰਧ ਜਿਹੜੇ ਬੜੇ ਟਫ ਹੋਏ ਹੋਏ ਸੀਗੇ, ਲੋਕ ਕਹਿੰਦੇ ਸੀ ਕਿ ਇੰਡੀਆ ਦੇ ਪ੍ਰਧਾਨ ਮੰਤਰੀ ਇਕੱਲੇ ਹੀ ਝੁੱਕ ਗਏ ਤੇ ਇੰਡੀਆ ਨੂੰ ਇਕੱਲੇ ਨੂੰ ਦੰਡ ਭੁਗਤਣਾ ਪੈ ਰਿਹਾ ਰਸ਼ੀਆ ਚੀਨ ਦੀ ਲੜਾਈ ਦੇ ਵਿੱਚ।
ਹੂੰ
ਰਸ਼ੀਆ ਚਾਈਨਾ ਜਿਹੜੇ ਅਮਰੀਕਾ ਦੇ ਬਿਲਕੁਲ ਅਗੇਂਸਟ ਹੋਏ ਹੋਏ ਸੀਗੇ।
ਹੂੰ ਜੀ
ਸੋ ਉੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਨੇ ਜਦੋਂ ਥੋੜ੍ਹੀਆਂ ਜਿਹੀਆਂ ਅੱਖਾਂ ਦਿਖਾਣੀਆਂ ਸ਼ੁਰੂ ਕੀਤੀਆਂ ਜਾਂ ਡੋਨਲਡ ਟਰੰਪ ਨੂੰ ਦੱਸਿਆ ਕਿ ਭਾਈ ਜਿਸ ਤਰ੍ਹਾਂ ਦੇ ਤੁਸੀਂ ਹੋ ਉਸੇ ਤਰ੍ਹਾਂ ਅਸੀਂ ਵੀ ਡੀਲ ਕਰਾਂਗੇ।
ਜੀ ਹੂੰ
ਉਸ ਤੋਂ ਬਾਅਦ ਡੋਨਲਡ ਟਰੰਪ ਹੋਣਾ ਦਾ ਬਿਆਨ ਬੜਾ ਸੋਹਣਾ ਆਇਆ ਆ। ਉਹਦੇ ਤੇ ਕੱਲ੍ਹ ਵੀ ਚਰਚਾ ਕੀਤੀ ਸੀ ਸ਼ਾਇਦ ਮੈਂ ਥੋੜ੍ਹੀ ਬਹੁਤ, ਕਿ ਉਹ ਕਹਿੰਦੇ ਜੀ ਇੰਡੀਆ ਤਾਂ ਮੇਰਾ ਸਾਥੀ ਹੈ ਤੇ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ, ਕਹਿੰਦੇ ਇਹ ਤਾਂ ਸਾਰੀਆਂ ਚੀਜ਼ਾਂ ਡੀਲ ਹੋ ਜਾਂਦੀਆਂ ਨੇ।
ਹੂੰ ਜੀ
ਐਗਜ਼ੈਕਟ ਵਰਡਿੰਗ ਨਹੀਂ ਮੈਂ ਦੱਸ ਰਿਹਾ, ਪਰ ਬੜਾ ਕਮਾਲ ਦਾ ਉਹਨੂੰ ਟਰੇਡਰ ਦੱਸਿਆ ਗਿਆ ਆ, ਬਿਜ਼ਨਸਮੈਨ ਦੱਸਿਆ ਗਿਆ ਡੋਨਲਡ ਟਰੰਪ ਸਾਹਿਬ ਨੂੰ ਕਿ ਭਾਈ ਉਹ ਤਾਂ ਦੇਖਦੇ ਨੇ ਹੁਣ ਸਾਨੂੰ ਨੁਕਸਾਨ ਹੋ ਰਿਹਾ ਆ ਕਿਉਂਕਿ ਉਹਨਾਂ ਦੀਆਂ ਅਦਾਲਤਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਟੈਰਿਫ ਦੇਸ਼ ਦੇ ਹਿੱਤ 'ਚ ਨਹੀਂ ਨੇ, ਯਾਨੀ ਕਿ USA ਦੇ ਹਿੱਤ 'ਚ ਨਹੀਂ ਹੈਗੇ।
ਜੀ ਹੂੰ
ਤੇ ਡੋਨਲਡ ਟਰੰਪ ਸਾਹਿਬ ਹੁਣਾਂ ਦਾ ਬਿਆਨ ਪਿਛਲੇ ਦਿਨੀ ਆਇਆ ਸੀ ਕਿ ਜੇ ਮੈਨੂੰ ਫੈਡਰਲ ਕੋਰਟ, ਜਿੱਦਾਂ ਸਾਡੇ ਸੁਪਰੀਮ ਕੋਰਟ ਹੈ ਜੀ, ਅਸੀਂ ਅਮਰੀਕਾ ਦੇ ਵਿੱਚ ਉਹਨੂੰ ਫੈਡਰਲ ਕੋਰਟ ਕਹਿੰਦੇ ਆ, ਜੇ ਫੈਡਰਲ ਕੋਰਟ ਦਾ ਫੈਸਲਾ ਮੇਰੇ ਵਿਰੁੱਧ ਆ ਰਿਹਾ ਹੈ, ਮੇਰੇ ਟੈਰਿਫਸ ਦੇ ਅਗੇਂਸਟ ਆ ਰਿਹਾ, ਤਾਂ ਕਹਿੰਦੇ ਅਮਰੀਕਾ ਨੂੰ ਬਹੁਤ ਜ਼ਿਆਦਾ ਨੁਕਸਾਨ ਝੱਲਣਾ ਪੈ ਸਕਦਾ ਆ।
ਜੀ, ਹੂੰ
ਸੋ ਉਹਨਾਂ ਨੂੰ ਇੱਕ ਅੰਦਾਜ਼ਾ ਹੈ ਕਿ ਸ਼ਾਇਦ ਅਦਾਲਤਾਂ ਉਹਨਾਂ ਦੇ ਵਿਰੁੱਧ ਫੈਸਲਾ ਦੇ ਦੇਣ, ਉਹਨਾਂ ਦੇ ਟੈਰਿਫ ਜੰਗ, ਟੈਰਿਫ ਵਾਰ ਦੇ ਅਗੇਂਸਟ ਕੋਈ ਫੈਸਲਾ ਦੇ ਦੇਣ ਅਦਾਲਤਾਂ ਤੇ ਸ਼ਾਇਦ ਇੱਕ ਕਾਰਨ ਉਹ ਵੀ ਹੋ ਸਕਦਾ ਜੀ।
ਜੀ।
ਦੂਜਾ ਕਾਰਨ ਇਹ ਹੋ ਸਕਦਾ ਆ, ਅਮਰੀਕਾ ਦੇ ਵਿੱਚ ਜਿਹੜੇ ਲੋਕ ਇਸ ਵੇਲੇ ਮਹਿੰਗਾਈ ਦੀ ਮਾਰ ਝੱਲ ਰਹੇ ਨੇ ਤੇ ਉਹਨਾਂ ਨੂੰ ਵੀ ਇਹ ਲੱਗਦਾ ਆ ਕਿ ਡੋਨਲਡ ਟਰੰਪ ਸਾਹਿਬ ਕਿਤੇ ਸਾਡਾ ਨੁਕਸਾਨ ਤਾਂ ਨਹੀਂ ਕਰ ਰਹੇ, ਉਹ ਆਪਣੀ ਜ਼ਿੱਦ ਤਾਂ ਨਹੀਂ ਪੁਗਾ ਰਹੇ।
ਹੂੰ
ਆਖੇ ਚਾਈਨਾ ਤੋਂ ਜੇ ਸਮਾਨ ਮੰਗਾਣਾ ਆ, ਉਹਦੇ ਤੇ ਅਸੀਂ ਪੈਨਲਟੀਆਂ ਨਹੀਂ ਲਾ ਰਹੇ, ਉਹਦੇ ਤੇ ਅਸੀਂ ਕੋਈ ਬਹੁਤੇ ਟੈਰਿਫ ਨਹੀਂ ਲਾ ਰਹੇ, ਪਰ ਰੂਸ ਨੂੰ ਸਬਕ ਸਿਖਾਉਣ ਲਈ ਅਸੀਂ ਇੰਡੀਆ ਨੂੰ ਦੰਡ ਦੇ ਰਹੇ ਹਾਂ। ਕਿਉਂ? ਕਿਉਂਕਿ ਰੂਸ ਯੂਕਰੇਨ ਦੇ ਨਾਲ ਆਪਣੀ ਜੰਗ ਨਹੀਂ ਖਤਮ ਕਰ ਰਿਹਾ। ਯੂਕਰੇਨ ਦੇ ਨਾਲ ਅਸੀਂ ਜਿਹੜੀਆਂ ਖਣਿਜ ਪਦਾਰਥ ਨੇ, ਜਿਹੜੀਆਂ ਨੈਚੁਰਲ ਰਿਸੋਰਸਿਸ ਨੇ, ਉਹਨਾਂ ਦਾ ਸਮਝੌਤਾ ਕਰ ਲਿਆ। ਤੇ ਹੁਣ ਇਹ ਅੰਤਰਰਾਸ਼ਟਰੀ ਪੱਧਰ ਤੇ ਸਾਰਿਆਂ ਨੂੰ ਸਮਝ ਆਉਂਦੀ ਹੈ ਕਿ ਜੰਗ ਤਾਂ ਰੁਕਣੀ ਚਾਹੀਦੀ ਹੈ, ਕੋਈ ਸ਼ੱਕ ਨਹੀਂ ਹੈ, ਪਰ ਡੋਨਲਡ ਟਰੰਪ ਸਾਹਿਬ ਉਹਦੇ ਚੋਂ ਨਿੱਜੀ ਫਾਇਦੇ ਕਿਉਂ ਲੈ ਰਹੇ ਨੇ?
ਜੀ।
ਯਾਨੀ ਕਿ ਤੁਸੀਂ ਹਵਾਲਾ ਦਿਓ ਜੰਗ ਦਾ, ਹਵਾਲਾ ਦਿਓ ਕਿ ਅਮਰੀਕਾ ਨੂੰ ਮੈਂ ਗ੍ਰੇਟ ਅਗੇਨ ਬਣਾਉਣਾ ਆ, ਮੇਕਿੰਗ ਅਮਰੀਕਾ ਗ੍ਰੇਟ ਅਗੇਨ, ਪਰ ਅਸਲ 'ਚ ਤੁਸੀਂ ਨਿੱਜੀ ਫਾਇਦੇ ਲੈ ਰਹੇ ਹੋ ਤੇ ਕਿੜ ਕੱਢ ਰਹੇ ਹੋ ਦੂਜਿਆਂ ਨਾਲ।
ਹੂੰ ਹੂੰ ਹੂੰ
ਹੁਣ ਮੋਦੀ ਸਾਹਿਬ ਦੇ ਹੱਕ ਦੇ ਵਿੱਚ ਬਿਆਨ ਦੇ ਕੇ, ਜਾਂ ਇਹ ਕਹਿ ਲਓ ਕਿ ਭਾਰਤ ਦੇ ਹੱਕ ਦੇ ਵਿੱਚ ਬਿਆਨ ਦੇ ਕੇ, ਡੋਨਲਡ ਟਰੰਪ ਸਾਹਿਬ ਨੇ ਬੜੀ ਇੱਕ ਵੱਡੀ ਜਿਹੜੀ ਜੰਗ, ਸ਼ਬਦੀ ਜੰਗ ਛਿੜ ਰਹੀ ਸੀ ਆਪਸ ਦੇ ਵਿੱਚ, ਜਿਹੜਾ ਕਹਿੰਦੇ ਸੀ ਕਿ ਮੋਦੀ ਸਾਹਿਬ ਕਹਿੰਦੇ ਸੀ ਜੀ ਮੇਰੇ ਤਾਂ ਬੈਸਟ ਫਰੈਂਡ ਨੇ, ਤੇ ਡੋਨਲਡ ਟਰੰਪ ਸਾਹਿਬ ਨੇ ਵੀ ਕਿਹਾ Modi is my good friend, best friend.
ਹੂੰ ਹੂੰ
ਤੇ ਉਹ ਜੰਗ ਜਿਹੜੀ ਹੈ ਸ਼ਬਦੀ, ਇੱਕ ਤਾਂ ਉਹ ਰੁਕੂਗੀ ਜੀ।
ਜੀ।
ਦੂਜੇ ਪਾਸੇ ਰੂਸ ਤੇ ਚਾਈਨਾ ਜਿਹੜੇ ਭਾਰਤ ਵੱਲ ਹੋ ਰਹੇ ਨੇ ਇਸ ਵੇਲੇ, ਤੇ ਭਾਰਤੀ ਪ੍ਰਧਾਨ ਮੰਤਰੀ ਵੀ ਸਾਡੇ ਬੈਠਕਾਂ ਕਰ ਰਹੇ ਨੇ, ਮੀਟਿੰਗਾਂ ਕਰ ਰਹੇ ਨੇ ਤੇ ਸਿੱਧਮ ਸਿੱਧਾ ਅਮਰੀਕਾ ਨੂੰ ਅੱਖਾਂ ਦਿਖਾ ਰਹੇ ਨੇ।
ਹੂੰ ਹੂੰ
ਸਾਡੇ ਵਿਦੇਸ਼ ਮੰਤਰੀ ਜੈ ਸ਼ੰਕਰ ਜੀ, ਉਹਨਾਂ ਨੇ ਸਿੱਧਮ ਸਿੱਧੇ ਬਿਆਨ ਦਿੱਤੇ ਕਿ ਜੇ ਡੋਨਲਡ ਟਰੰਪ ਸਾਹਿਬ ਨੇ ਕੋਈ ਡੀਲ ਕਰਨੀ ਹੈ ਤਾਂ ਪਹਿਲਾਂ ਪੈਨਲਟੀਆਂ ਹਟਾਉਣ, ਫੇਰ ਸਾਡੀ ਟ੍ਰੇਡ ਡੀਲ ਹੋਊਗੀ।
ਹੂੰ
ਸੋ ਲੋਕ ਹੁਣ ਆਸ ਕਰ ਸਕਦੇ ਨੇ ਕਿ ਭਾਰਤ ਦੀਆਂ ਡਿਪਲੋਮੈਟਿਕ ਗਤੀਵਿਧੀਆਂ, ਜਿਨ੍ਹਾਂ ਨੂੰ ਸਾਡੇ ਵਰਗੇ ਪੱਤਰਕਾਰ ਵੀ ਐਂ ਕਹਿਣ ਲੱਗੇ ਸੀ ਵੀ ਲੈ ਆ ਭਾਈ ਮੋਦੀ ਤਾਂ ਝੁੱਕ ਗਿਆ, ਮੋਦੀ ਤਾਂ ਐਂ ਕਰਨ ਲੱਗ ਗਿਆ, ਮੋਦੀ ਤਾਂ ਟਰੰਪ ਦੀ ਸੁਣਦਾ ਆ।
ਹੂੰ
ਰਾਹੁਲ ਗਾਂਧੀ ਹੋਣਾ ਨੇ, ਆਪੋਜੀਸ਼ਨ ਨੇ ਵੀ ਬਹੁਤ ਘੇਰਿਆ ਸੈਸ਼ਨ ਦੇ ਵਿੱਚ, ਸਾਨੂੰ ਸਾਰਿਆਂ ਨੂੰ ਪਤਾ ਆ।
ਜੀ
ਪਰ ਹੁਣ ਮੈਨੂੰ ਲੱਗਦਾ ਨਰਿੰਦਰ ਮੋਦੀ ਹੋਣਾ ਦੀ ਜਿੱਤ ਹੋ ਰਹੀ ਹੈ।
ਜੀ।
ਚਾਹੇ ਅਸੀਂ ਕੁਝ ਵੀ ਕਹੀਏ, ਪੱਤਰਕਾਰ ਕੋਈ ਵੀ ਕਿਆਸ ਰਾਈਆਂ ਲਾਈ ਜਾਣ, ਪਿਛਲੀਆਂ ਵੀ ਅਗਲੀਆਂ ਵੀ, ਪਰ ਇਸ ਵੇਲੇ ਨਰਿੰਦਰ ਮੋਦੀ ਨੂੰ ਜੇ ਡੋਨਲਡ ਟਰੰਪ ਨੇ ਕਹਿਤਾ ਤੇ ਨਰਿੰਦਰ ਮੋਦੀ ਹੋਣਾ ਨੇ ਵੀ ਸੰਦੇਸ਼ ਇਹ ਦਿੱਤਾ ਹੈ ਕਿ ਜੀ ਅਸੀਂ ਸਾਰਥਕ ਸਿਚੁਏਸ਼ਨ ਚਾਹੁੰਦੇ ਆ, ਧੰਨਵਾਦ ਹੈ। ਜੋ ਵੀ ਉਹਨਾਂ ਦਾ ਔਪਚਾਰਿਕ ਮੈਸੇਜ ਹੈ, ਮੈਂ ਐਗਜ਼ੈਕਟ ਵਰਡਿੰਗ ਨਹੀਂ ਮੈਨੂੰ ਪਤਾ ਹੈ, ਪਰ ਜਿੰਨਾ ਕੁ ਮੈਂ ਪੜ੍ਹਿਆ ਆ ਕਿ ਮੋਦੀ ਸਾਹਿਬ ਨੇ ਵੀ ਇੱਕ ਤਰ੍ਹਾਂ ਅੱਗੇ ਹੱਥ ਵਧਾਇਆ, ਗਾਂਹ ਹੱਥ ਵਧਾਇਆ ਕਿ ਜੀ ਕੋਈ ਗੱਲ ਨਹੀਂ, ਜੇ ਤੁਸੀਂ ਕਿਤੇ ਪਹਿਲਾਂ ਬਿਆਨ ਤਿੱਖੇ ਦੇ ਗਏ ਸੀ, ਹੁਣ ਤੁਸੀਂ ਨਰਮ ਬਿਆਨ ਦੇ ਰਹੇ ਹੋ ਤਾਂ ਅਸੀਂ ਤੁਹਾਡੇ ਨਾਲ ਆ, ਕੋਈ ਗੱਲ ਨਹੀਂ ਹੈ। ਸੋ ਹੋ ਸਕਦਾ ਹੈ ਇੰਡੀਆ ਦੀ ਐਕਸਪੋਰਟ ਮਾਰਕੀਟ ਜਾਂ ਟੈਕਸਟਾਈਲ ਮਾਰਕੀਟ ਜਿਹੜੀ ਬੰਬੇ, ਗੁਜਰਾਤ ਹੋਰ ਪਾਸੇ ਬੈਠੀ ਹੈ, ਜਾਂ ਸਾਡੇ ਹੋਰ ਇੰਡਸਟਰੀ ਜਿਹੜੀ ਉਤਪਾਦ ਅਮਰੀਕਾ ਭੇਜਦੀ ਸੀ, ਐਕਸਪੋਰਟ ਇੰਡਸਟਰੀ, ਉਹਨੂੰ ਹੁਣ ਕੋਈ ਹੁੰਗਾਰਾ ਮਿਲ ਜੇ ਤੇ ਇੰਡੀਆ ਦੀ ਸ਼ੇਅਰ ਮਾਰਕੀਟ ਦੁਬਾਰਾ ਉੱਤੇ ਉੱਠਣੀ ਧਰਮਿੰਦਰ ਜੀ ਇੱਕ ਦੋ ਦਿਨਾਂ 'ਚ ਸ਼ੁਰੂ ਹੋ ਜਾਣਗੀ। ਡੋਨਲਡ ਟਰੰਪ ਦਾ ਇੱਕ ਬਿਆਨ ਆਂਦਾ ਆ, ਉਹ ਬੋਲਦੇ ਅਮਰੀਕਾ 'ਚ ਨੇ, ਟਰੁੱਥ ਉਹਨਾਂ ਦਾ ਇੱਕ ਪਲੇਟਫਾਰਮ ਹੈ ਜਿਹਦੇ ਤੇ ਉਹ ਲਿਖ ਦਿੰਦੇ ਨੇ ਤੇ ਉਹਦੀ ਗੂੰਜ ਪੂਰੇ ਵਿਸ਼ਵ ਦੇ ਵਿੱਚ ਪੈਂਦੀ ਹੈ ਸੋ ਅਸੀਂ ਆਸ ਕਰਦੇ ਹਾਂ ਕਿ ਜਲਦੀ ਭਾਰਤੀ ਵਪਾਰੀਆਂ ਨੂੰ ਕੋਈ ਨਾ ਕੋਈ ਸੁੱਖ ਸਹੂਲਤ ਮਿਲ ਸਕਦੀ ਹੈ।
ਜੀ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।